ਉਹ ਇੱਧਰ ਨੂੰ ਹੋ ਜਾ, ਲਾਗੇ ਨੂੰ ਆ ਜਾਓ।
ਆ ਇੱਥੋਂ ਪੱਟਦੇ ਆ ਕੌਲਬਾ, ਸਟੈਚੂ ਨੂੰ ਥੱਲੇ ਸਾਰਾ ਨੁਕਸਾਨ ਹੋ ਗਿਆ।
ਗੱਲਬਾਤ ਵੀ ਕਿੱਡੀ
ਕਿੰਨੀ ਬੇਅਦਬੀ ਹੋਣੀ ਹੈ ਜੀ ਸਟੈਚੂ ਨੂੰ, ਕੋਈ ਗੱਲ
ਕਹਿਣਾ ਤੁਸੀਂ ਮਰੇ ਹੋ ਸੀ।
ਸਾਡੇ ਨਾਲ ਆਹ ਮਿੱਟੀ।
ਯਾਰ ਮੇਰੀ ਗੱਲ
ਨਹੀਂ, ਕਾਨੂੰਨ ਤਾਂ ਸਾਰਿਆਂ ਲਈ ਇੱਕੋ ਜਿਹਾ, ਤੇਰੇ ਲਈ ਵੀ, ਸਾਡੇ ਲਈ ਵੀ।
ਆਪਣਾ ਪੂਰਾ ਕਰ, ਤੂੰ ਕਿਸੇ ਲਈ ਗੱਲ ਪੂਰਾ ਕਰ ਰਿਹਾ।
ਤੁਸੀਂ ਇੱਥੇ ਮਿੱਟੀ ਸੱਟ ਸੱਟ ਕੇ ਅੱਗੇ ਨੂੰ
ਤੂੰ ਆਪਣੀ ਜ਼ਮੀਨ ਪੂਰੀ ਕਰ ਬਸ, ਦੂਜੀ ਗੱਲ ਛੱਡ ਦੇ।
ਤੁਹਾਡਾ ਥਾਂ ਥੋੜ੍ਹਾ ਅਸੀਂ ਰੋਕਣਾ, ਤੁਸੀਂ ਆਪਣੀ ਪੂਰੀ
ਆਪਣੀ ਜ਼ਮੀਨ ਪੂਰੀ ਕਰ, ਜੇ ਤੈਨੂੰ ਰੋਕਾਂਗੇ ਤਾਂ ਗੱਲ ਕਰੀ ਤੂੰ।
ਸਾਡਾ ਮਾਮਾ ਉੱਥੇ ਜਾਵੇ ਜਾਂ ਪਿੱਛੇ ਜਾਵੇ।
ਪਿਆਜ਼ ਦਾ ਭਾਈ, ਪਿਆਜ਼ਾਂ ਗੱਡੀ ਆ ਗਈ ਭਾਈ, ਪਿਆਜ਼ਾਂ ਦਾ 550 ਰੁਪਏ ਭਾਈ।
ਤੁਸੀਂ ਆਪਣੀ ਪੂਰੀ ਕਰੋ ਨਾ, ਤੁਹਾਨੂੰ ਵੀ ਤੁਸੀਂ ਪਹਿਲਾਂ ਮਿਹਨਤੀ ਕਰਾਓ, ਮਿਹਨਤੀ ਕਰਾ ਕੇ ਤੁਹਾਡਾ ਗਾਹ ਨਿਕਲਦਾ, ਗਾਹ ਲੈ ਲਓ, ਫਿਰ ਅਸੀਂ ਨਹੀਂ ਰੋਕਦੇ।
ਹੈਗੀ ਇਹ ਨਹੀਂ ਰਹਿਣੀ ਯਾਰ, ਹੈਗੀ ਰਹਿਣੀ ਨਹੀਂ ਯਾਰ। ਅਸੀਂ 26,000 ਰੁਪਇਆ ਡਰੋਨ ਨਾਲ ਮਿਹਨਤੀ ਕਰਾਈ ਆ, ਇਹ ਕਰਾਈ ਆ ਜੀ, ਸਾਡਾ ਨਿਕਲਦਾ ਕਰਕੇ ਕਰਾਈ ਆ।
ਆਹ ਤਾਜ਼ੀ ਮਿੱਟੀ ਥੋੜ੍ਹਾ ਨਿਕਲੀ ਐ, ਪੁਰਾਣੀ ਮਿੱਟੀ ਲੱਗੀ ਆ।
ਮੀਂਹ ਪੈ ਗਿਆ, ਪੁਰਾਣੀ ਬਣ ਜਾਣੀ ਹੈ।
ਲੈ ਤਾਂ ਸਹੀ ਯਾਰ, ਮਿੱਟੀ ਲੱਗੀ ਆ ਪਾਗਲ।
ਸਾਡਾ 7-8 ਫੁੱਟ ਮੇਰੇ ਤੇ ਨਿਕਲਦਾ ਤਾਂ
ਉਮਰ ਹੈ ਤੋਂ ਪਹਿਲਾਂ ਦੀ ਇਹ ਲੱਗੀ ਹੋਈ।
ਇਹ ਪਹਿਲੀ ਮਿੱਟੀ ਲੱਗੀ ਪੁਰਾਣੀ ਆ, ਤੇਰੇ ਕਹੀ ਲੱਗੀ ਤੇ ਪੱਟ ਨਹੀਂ ਹੁੰਦੀ ਤੇਰੇ।
ਆ ਹੁਣ ਤੂੰ ਫੇਰ ਖੁਰਚਣ ਲੱਗਾ ਇਹਨਾਂ ਨੂੰ।
ਅੰਕਲ, ਆ ਕੰਧ ਸਾਡੀ।
ਓ ਯਾਰ, ਇਹਨੂੰ ਖੰਦਕ ਵੀ ਚਾਹੀਦੀ ਆ।
ਖੰਦਕ ਹੁਣ
ਪਿੱਛੇ 4-4 ਫੁੱਟ ਦੀ ਛੱਡੀ, ਉਹ ਕਿਤੇ ਆ? ਉੱਥੇ ਤਾਂ ਵੀ ਰੌਲਾ ਪਾ ਕੇ ਬੈਠੇ ਦਾ ਖਾਲਾ ਆਉਂਦਾ।
ਇੱਥੇ ਤੱਕ ਥੋੜਾ ਪਾ ਲੂੰਗਾ।
ਇੱਥੋਂ ਇੱਥੇ ਤੱਕ ਆਈ ਹੋਈ ਆ ਕੰਧ।
ਹੈਲੋ, ਹਾਂਜੀ ਸਰ, ਇੱਥੋਂ ਕੰਧ ਦੇ ਨਾਲੋਂ ਖੰਦਕ ਲਾਈਓ ਪੱਧਰੀ ਕਰਦੇ ਸੀਗੇ, ਇਹਨਾਂ ਨੂੰ ਰੋਕਿਆ ਗਿਆ ਤੇ ਇਹ ਕਹਿੰਦੇ ਅਸੀਂ ਨਹੀਂ ਰੁਕਣਾ। ਠੀਕ ਹੈ ਜੀ।
ਪੱਕੀ ਤੁਸੀਂ ਆਪਣੇ ਘਰੋਂ ਲਿਆ ਕੇ ਦਿੱਤੀ ਆ।
ਪੱਕੀ ਆ ਇਹ, ਕਾਹਨੂੰ ਪੜਨੇ ਆ ਫਿਰ?
ਰੂੜੀਆਂ ਕੌਣ ਕੱਢਦਾ?
ਕੌਣ
ਆ
ਓ ਯਾਰ, ਅਸੀਂ ਸੁਣਨੀ ਨਹੀਂ ਜੀ, ਤੁਸੀਂ ਹੁਣ ਉੱਥੇ ਹੀ ਸੁਣਾ ਲਿਓ, ਗੱਲ ਖਤਮ। ਗੱਲ ਖਤਮ ਕਰ ਲਾ ਤੂੰ, ਜੋ ਮਰਜ਼ੀ ਚੱਕ।
ਜੈ ਭੀਮ, ਜੈ ਭਾਰਤ। ਹਾਂਜੀ, ਅਸੀਂ ਜੀ ਇੱਥੇ ਕਾਲਮ ਲਾਏ ਗਏ ਸੀ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਲਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਆਪਣੇ ਖੇਤ ਚ ਲਾਉਣਾ, ਠੀਕ ਹੈ। ਤੇ ਇਹਨੀ ਬਿਲਕੁਲ ਨਾਲ ਕਰਕੇ ਲਾਏ, ਸਾਡੇ ਸਟੈਚੂ ਨੂੰ ਪ੍ਰੋਬਲਮ ਹੈ। ਆਹ ਦੇਖ ਲਓ, ਸਾਰੀਆਂ ਇੱਟਾਂ ਵੀ ਪੱਟ ਹੋ ਗਈਆਂ, ਥੱਲੇ ਟਾਈਲਾਂ ਵੀ ਟੁੱਟ ਗਈਆਂ। ਜੇ ਕੱਲ੍ਹ ਨੂੰ ਸਟੈਚੂ ਨੂੰ ਕੋਈ ਪ੍ਰੋਬਲਮ ਹੋ ਗਈ ਨਾ, ਤੇ ਫਿਰ ਦੇਖ ਲਓ ਸਾਰੇ ਵਰਲਡ 'ਚ ਰੌਲਾ ਪੈ ਜਾਣਾ, ਠੀਕ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣੀ ਜਗ੍ਹਾ ਦੀ ਮਿਣਤੀ ਕਰਾ ਲਓ ਜੇ ਤੁਹਾਡੀ ਕੋਈ ਦਿੱਕਤ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਜਿਹੜੀ ਸਾਡੀ ਸਟੈਚੂ ਦੀ ਜਗ੍ਹਾ ਆ, ਸਾਨੂੰ ਮਿਲ ਜੂਗੀ। ਇਹਦੇ ਵਿੱਚ ਆਪਣੇ ਗੁਰੂ ਰਵਿਦਾਸ ਮਹਾਰਾਜ ਦੀ ਪਿੱਛੇ ਜਗ੍ਹਾ ਨਿਕਲਦੀ ਆ, ਉਹ ਵੀ ਵਿੱਚ ਨਿਕਲੂਗੀ, ਠੀਕ ਹੈ। ਜੋ ਸਾਡੀ ਜਗ੍ਹਾ ਬਣਦੀ ਆ, ਉਹ ਸਾਨੂੰ ਦਿੱਤੀ ਜਾਵੇ, ਠੀਕ ਹੈ। ਇੱਕ ਜੀ, ਇਹ ਮਾਮਲਾ ਤਾਂ ਜੀ ਸਾਡੇ ਚਿਰ ਤੋਂ, ਸਾਡੇ ਜੰਮਣ ਤੋਂ ਪਹਿਲਾਂ ਦਾ ਚੱਲਦਾ, ਬਜ਼ੁਰਗਾਂ ਨਾਲ ਚੱਲਦਾ ਜੀ, ਠੀਕ ਹੈ ਜੀ। ਕਿਉਂਕਿ ਬਜ਼ੁਰਗਾਂ ਨੇ ਇੱਥੇ ਤੱਕ ਪਹੁੰਚੇ ਨਹੀਂ, ਠੀਕ ਹੈ, ਉਹਨਾਂ ਨੇ ਇਹ ਮਸਲੇ ਹੱਲ ਕੀਤੇ ਨਹੀਂ ਤੇ ਪੈਸੇ ਦੇ ਦਿੰਦੇ ਆ ਮੂਹਰੇ, ਕਿਉਂਕਿ ਮਜ਼ਦੂਰ ਬੰਦਾ ਦਬ ਜਾਂਦਾ, ਠੀਕ ਹੈ ਜੀ। ਪਹਿਲਾਂ ਜਦ ਬਜ਼ੁਰਗ ਸਾਡੇ ਦਬ ਗਏ, ਠੀਕ ਹੈ। ਅਸੀਂ ਇਹ ਚਾਹੁੰਦੇ ਆ ਕਿ ਹੁਣ ਸਾਰੇ ਸਾਡੇ ਨਗਰ ਆ, ਪੜ੍ਹਿਆ ਲਿਖਿਆ ਆ, ਠੀਕ ਹੈ ਜੀ, ਹੁਣ ਸਾਰਿਆਂ ਨੂੰ ਨੌਲੇਜ ਵੀ ਹੈਗੀ ਆ, ਉਦੋਂ ਨੌਲੇਜ ਵੀ ਨਹੀਂ ਸੀ ਸਾਡੇ ਬਜ਼ੁਰਗਾਂ ਨੂੰ। ਇਸ ਕਰਕੇ ਅਸੀਂ ਹੁਣ ਸਾਰਾ ਸਾਥੀ, ਸਾਰੇ ਨਗਰ ਇਕੱਠਾ ਹੋਇਆ ਹੈ। ਅਸੀਂ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣੀ ਮਿਣਤੀ ਕਰਾ ਲਓ, ਆਪਣੇ ਖੇਤ ਪੂਰੇ ਕਰ ਲਓ, ਜੋ ਸਾਡਾ ਹੈਗਾ ਸਾਨੂੰ ਹੱਕ ਦੇ ਦਿਓ। ਐਪਲੀਕੇਸ਼ਨ ਸਾਰਾ ਕੁਝ ਦਿੱਤਾ। ਅੱਜ ਤੋਂ 3 ਸਾਲ ਮਿਣਤੀ ਨੂੰ ਚੱਲਦੇ ਨੂੰ ਹੋ ਗਏ। 1.5 ਸਾਲ ਪਹਿਲਾਂ ਮਿਣਤੀ ਹੋਈ ਸੀਗੀ, ਸਰੀਏ ਗੱਡਿਓ ਸੀ, ਇਹਨਾਂ ਨੇ ਕੱਦੂ ਕਰਨ ਲੱਗਿਆਂ ਨੇ ਸਰੀਏ ਪੱਟ ਦਿੱਤੇ, ਠੀਕ ਹੈ ਜੀ। ਤੇ ਹੁਣ ਫਿਰ ਇਹ ਕਹਿੰਦੇ ਸੀ ਤੁਹਾਡੀ ਮਿਣਤੀ ਤੇ ਸਾਨੂੰ ਯਕੀਨ ਨਹੀਂ ਆ ਤੇ ਅਸੀਂ ਮਿਣਤੀ ਆਪ ਕਰਾਉਣੀ ਆ। 1.5 ਸਾਲ ਹੋ ਗਿਆ, ਇਹਨੇ ਆਪ ਤੱਕ ਮਿਣਤੀ ਨਹੀਂ ਕਰਾਈ ਤੇ ਆਪ ਉਲਟਾ ਸਟੈਚੂ ਦੇ ਆਲੇ ਦੁਆਲੇ ਕਾਲਮ ਲਾਉਣ ਆ ਗਿਆ ਆਪਣੇ। ਤੇ ਹੁਣ ਕਹਿੰਦੇ ਅਸੀਂ ਕਬਜ਼ਾ ਰੱਖਣਾ ਹੈ ਤੇ ਕਬਜ਼ਾ ਹੀ ਰੱਖਣਾ ਹੈ ਸਾਰੀ ਜ਼ਿੰਦਗੀ।
ਥਾਣੇ ਦੇ ਵਿੱਚ ਧਮਕੀ।
ਪ੍ਰਸ਼ਾਸਨ ਨੇ ਕੋਈ ਦਖਲਅੰਦਾਜ਼ੀ ਕੀਤੀ ਤੁਹਾਡੇ?
ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਤੇ ਉੱਥੇ ਜਾ ਕੇ ਮੰਨ ਕੇ ਵੀ ਆਏ, ਅਸੀਂ ਮਿਣਤੀ ਕਰਾ ਕੇ ਹੀ ਕੰਮ ਕਰਾਂਗੇ, ਜੇ ਅਸੀਂ ਕੱਦੂ ਕਰਾਂਗੇ ਜਾਂ ਅਸੀਂ ਪਾਣੀ ਲਾਵਾਂਗੇ ਖੇਤ ਨੂੰ। ਤੇ ਇਹ ਮਿਣਤੀ ਕਰਾਉਣ ਤਾਂ ਹਜੇ ਤੱਕ ਕੁਛ ਨਹੀਂ ਹੋਇਆ। ਅੱਜ ਫੇਰ ਇੱਥੇ ਧੱਕੇ ਨਾਲ ਕੰਮ ਕਰਨ ਆ ਗਏ ਸਟੈਚੂ ਦੇ ਆਲੇ ਦੁਆਲੇ, ਫਿਰ ਤੋੜ ਭੰਨ ਕਰਨ ਆ ਗਏ। ਫਿਰ ਇਸ ਕਰਕੇ ਸਾਰਾ ਨਗਰ ਇਕੱਠਾ ਹੋਇਆ, ਨਗਰ ਦੀ ਸਹਿਮਤੀ ਨਾਲ ਅਸੀਂ ਸਾਰੇ ਇਕੱਠੇ ਹੋਏ ਆ ਤੇ ਅਸੀਂ ਬਾਬਾ ਸਾਹਿਬ ਦੇ ਸਟੈਚੂ ਦੀ ਦੇਖ ਰੇਖ ਕਰਦੇ ਆ। ਇਹ ਜੀ ਸ਼ਾਮਲਾਟ ਤੇ ਕਬਜ਼ਾ ਕੀਤਾ ਹੋਇਆ ਬਹੁਤ ਦੇਰ ਤੋਂ, ਉਹ ਆਪਣੇ ਬੋਲ ਚੁੱਕੇ ਆ ਕਿ ਇਹੀ ਕਹਿਣਾ ਚਾਹੁੰਦੇ ਆ ਕਿ ਜਿੰਨੀ ਸਾਡੀ ਜਗ੍ਹਾ ਹੈ, ਇਹ ਆਪਣੀ ਜਗ੍ਹਾ ਦੀ ਆਪਣੀ ਮਿਣਤੀ ਕਰਾ ਲੈਣ, ਜੋ ਸਾਡੀ ਜ਼ਮੀਨ ਆ, ਸਾਡੀ ਜਗ੍ਹਾ ਆ, ਤੇ ਉਹ ਸਾਡਾ ਹੱਕ ਸਾਨੂੰ ਦੇ ਦੇਣ। ਠੀਕ ਹੈ, ਬਾਕੀ ਸਾਰਾ ਨਗਰ ਸਾਡਾ ਸਹਿਮਤ ਹੈ ਇਸ ਚੀਜ਼ ਨੂੰ।